ਆ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਘੇਰ ਲਿਆ ਸੀ, ਕਹਿੰਦੇ ਸੀ ਕਿ ਦੇਖੋ ਜੀ, ਇਹ ਵਿਦੇਸ਼ਾਂ ਦੇ ਵਿੱਚ ਤੁਰੇ ਫਿਰਦੇ ਆ, ਪੈਸਾ ਬੜਾ ਖਰਚਦੇ ਆ, ਇਹਨਾਂ ਨੂੰ ਆਪਣੇ 140 ਕਰੋੜ ਲੋਕਾਂ ਦਾ ਖਿਆਲ ਰੱਖਣਾ ਚਾਹੀਦਾ, ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਤੇ ਇਹ ਗੱਲ ਪੰਜਾਬ ਦੇ ਮੁੱਖ ਮੰਤਰੀ bhagwant mann ਤੇ ਲਾਗੂ ਨਹੀਂ ਹੁੰਦੀ? ਉਹਨਾਂ ਨੂੰ ਆਪਣੀ 3 ਕਰੋੜ ਦੀ ਜਨਤਾ ਦਾ ਖਿਆਲ ਨਹੀਂ ਰੱਖਣਾ ਚਾਹੀਦਾ? ਤੁਹਾਡਾ ਇੱਕ ਸਰਵਿੰਗ ਕਰਨਲ ਜਿਹੜਾ ਦਿੱਲੀ ਦੇ ਵਿੱਚ ਸਰਵਿਸ ਕਰਦਾ ਸੀ, ਉਸ ਨੂੰ ਪੁਲਿਸ ਦੇ ਮੁਲਾਜ਼ਮ ਅੱਧੀ ਰਾਤ ਨੂੰ ਆ ਕੇ ਨਸ਼ੇ ਦੀ ਹਾਲਤ ਦੇ ਵਿੱਚ ਕੁੱਟਦੇ ਨੇ, ਮਾਰਦੇ ਨੇ, ਉਹਦਾ ਮੋਬਾਈਲ ਖੋਹ ਲੈਂਦੇ ਨੇ, ਉਹਦਾ ਸ਼ਨਾਖਤੀ ਕਾਰਡ ਖੋਹ ਲੈਂਦੇ ਨੇ, ਤੇ ਫਿਰ ਤੁਸੀਂ ਉਹਨੂੰ ਇਨਸਾਫ ਹੀ ਨਹੀਂ ਦਵਾ ਪਾਉਂਦੇ ਆਪ ਭਰੋਸਾ ਦੇ ਕੇ। ਤੇ ਫਿਰ ਤੁਸੀਂ ਆਪਣੇ 3 ਕਰੋੜ ਲੋਕਾਂ ਦਾ ਕਿਵੇਂ ਧਿਆਨ ਰੱਖ ਰਹੇ ਹੋ? ਕਦੇ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰ ਕੇ ਦੇਖੋ, ਦੂਸਰਿਆਂ ਨੂੰ ਤੁਸੀਂ ਕਹਿੰਦੇ ਰਹਿੰਦੇ ਹੋ। ਵਾਕਿਆ ਇਸ ਸਰਕਾਰ ਨੇ, bhagwant mann ਦੀ ਸਰਕਾਰ ਨੇ ਉਹਨਾਂ ਸਾਰੇ ਲੋਕਾਂ ਨੂੰ ਬਹੁਤ ਨਿਰਾਸ਼ ਕੀਤਾ। ਤੁਸੀਂ ਦੇਖੋ, ਇਹ ਅਕਸਰ ਕਹਿੰਦੇ ਆ ਕਿ ਇਸ ਫੌਜ ਲਈ ਜਾਂ ਭਾਰਤੀ ਫੌਜ ਲਈ ਸਾਡੇ ਦਿਲਾਂ ਦੇ ਵਿੱਚ ਬੜਾ ਮਾਨ ਸਨਮਾਨ ਆ। ਇਸ ਤਰ੍ਹਾਂ ਦਾ ਸਨਮਾਨ ਆ, ਇਸ ਤਰ੍ਹਾਂ ਦਾ ਤੁਸੀਂ ਇਨਸਾਫ ਦਿਵਾਉਂਦੇ ਹੋ?